ਤੁਹਾਡਾ ਕੀ ਨਾਂ ਹੈ?
ਰਵਿੰਦਰ ਸਿੰਘ।
ਠੀਕ ਹੈ ਜੀ। ਇਹ ਕੀ ਹੋਇਆ ਜੀ ਇਹਨਾਂ ਮੀਟਰਾਂ ਨੂੰ? ਤੁਹਾਡਾ ਇੱਥੇ ਕਨੈਕਸ਼ਨ ਹੈਗਾ ਇਹਦੇ ਵਿੱਚ?
ਇੱਕ ਮਿੰਟ, ਇੱਕ ਮਿੰਟ।
ਹਾਂਜੀ।
ਇਹ ਬਕਸੇ ਸਾਹਮਣੇ ਖਿਲਾੜੀ।
ਰਵਿੰਦਰ ਸਿੰਘ।
ਜਿਹੜੇ ਮੀਟਰ ਬਕਸੇ ਨੂੰ ਅੱਗ ਲੱਗੀ, ਕੀ ਕਾਰਨ ਹੈ?
ਇਹ ਜਿਹੜੇ ਪ੍ਰੀਪੇਡ ਮੀਟਰ ਲੱਗੇ ਨੇ, ਕਾਫੀ ਹਲਕੇ ਨੇ, ਮੇਰੇ ਹਿਸਾਬ ਨਾਲ ਉਹੀ ਹੈ ਕਾਰਨ। ਜ਼ਿਆਦਾਤਰ ਦੇਖਿਆ ਗਿਆ ਵੀ ਜਦੋਂ ਕਈ ਵਾਰੀ ਕੰਮ ਕਰਨ ਆਉਂਦੇ ਆ ਤੇ ਦੇਖੀਦਾ ਵੀ ਪ੍ਰੀਪੇਡ ਮੀਟਰ ਜਾਂ ਯਾਨੀ ਕਿ ਸਪਾਰਕ ਹੋਏ ਹੁੰਦੇ ਨੇ, ਜ਼ਿਆਦਾਤਰ ਦੇਖੇ ਨੇ।
ਤੁਹਾਡੇ ਕਹਿਣ ਦਾ ਮਤਲਬ ਜਿਹੜੇ ਪ੍ਰੀਪੇਡ ਮੀਟਰ ਲੋਡ ਨਹੀਂ ਚੱਲਦੇ?
ਬਿਲਕੁਲ ਬਿਲਕੁਲ, ਉਹੀ ਹਲਕੇ ਆ ਰਹੇ ਨੇ ਬਸ।
ਇਸ ਤੋਂ ਪਹਿਲਾਂ ਵੀ ਕੋਈ ਐਵੇਂ ਹੋਇਆ ਸੀਗਾ?
ਹਾਂਜੀ ਜੀ, ਤਕਰੀਬਨ ਆਉਂਦੇ ਨੇ, ਪ੍ਰੀਪੇਡ ਮੀਟਰ ਹੀ ਚੇਂਜ ਕੀਤੇ ਜਾਂਦੇ ਕਈਆਂ ਦੇ, ਤੇ ਪ੍ਰੀਪੇਡ ਮੀਟਰ ਹੀ ਕਾਰਨ ਹੈ ਬਸ।
ਕੀ ਨਾਮ ਹੈ ਜੀ ਤੁਹਾਡਾ?
ਜਸਵੀਰ ਸਿੰਘ ਜੀ।
ਇਹ ਮੀਟਰ ਬਕਸੇ ਨੂੰ ਅੱਗ ਲੱਗਣ ਦੇ ਕੀ ਕਾਰਨ ਹੈ?
ਇਹ ਜੀ ਓਵਰਲੋਡ ਹੈ ਜੀ, ਜਿਹੜਾ ਹੁਣ ਆ ਜਿਹੜੇ ਕਿ ਨਵੇਂ ਪ੍ਰੀਪੇਡ ਜਿਹੜੇ ਮੀਟਰ ਆ ਰਹੇ ਨਾ, ਇਹ ਪੂਰਾ ਲੋਡ ਨਹੀਂ ਸਹਿੰਦੇ ਤੇ ਇਹ ਮਾੜਾ ਮਾੜਾ ਸਪਾਰਕ ਕਰਦੇ ਰਹਿੰਦੇ ਸੀ ਜੀ। ਅੱਜ ਬਹੁਤਾ ਨੁਕਸਾਨ ਹੋ ਗਿਆ, ਅੰਦਰ ਜੋੜ ਬਹੁਤ ਨੇ।
ਇਹ ਕਿੰਨੇ ਕੁ ਮੀਟਰ ਸੜ ਕੇ ਜਿਹੜੇ ਸੜੇ ਆ ਜਿਹੜੇ ਹੈਗੇ?
ਇਹ ਤਕਰੀਬਨ 15 ਤੋਂ ਉੱਪਰ ਉੱਪਰ ਨੇ।
ਕਿਸੇ ਦੇ ਘਰਾਂ ਦੇ ਕੋਈ ਬਿਜਲੀ ਦਾ ਸਮਾਨ ਦਾ ਨੁਕਸਾਨ ਹੋਇਆ ਹੋਵੇ?
ਉਹ ਤਾਂ ਹੁਣ ਅਜੇ 15-20 ਮਿੰਟ ਦੀ ਇਹ ਹੋਇਆ ਜੀ।
ਲਾਈਟ
ਹੁਣ ਜਾ ਕੇ ਵੇਖਦੇ ਆਂ, ਆਂਢ ਗੁਆਂਢ ਪੁੱਛਦੇ ਆਂ।
ਲਾਈਟ ਬੰਦ ਹੈ ਫਿਲਹਾਲ।
ਲਾਈਟ ਬੰਦ ਹੈ, ਜਦੋਂ ਲਾਈਟ ਚੱਲੇਗੀ ਨਾ, ਉਦੋਂ ਪਤਾ ਲੱਗੇਗਾ ਕਿਸੇ ਦਾ ਟੀਵੀ ਚੱਲਦਾ ਹੈ ਜਾਂ ਕਿਸੇ ਦਾ ਫਰਿੱਜ ਚੱਲਦਾ ਕਿ ਨਹੀਂ ਚੱਲਦਾ।
ਤੇ ਬਿਜਲੀ ਮੁਲਾਜ਼ਮ ਜਿਹੜੇ ਹੈਗੇ ਕਿੰਨੀ ਦੇਰ ਬਾਅਦ ਪਹੁੰਚੇ?
ਉਹ ਹੁਣ ਬਸ।